ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਤੇ ਅੱਜ ਆਪਾਂ ਬਾਂਹ ਤੇ ਡਿਜ਼ਾਈਨ ਪਾਵਾਂਗੇ, ਡਿਜ਼ਾਈਨ ਵਾਲੀ ਬਾਂਹ ਬਣਾਵਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਦੱਸਾਂਗੀ ਤੇ ਬਹੁਤ ਹੀ ਸੋਹਣੀ ਲੱਗਦੀ ਹੈ, ਟ੍ਰੈਂਡਿੰਗ ਤੇ ਚੱਲ ਰਹੀ ਹੈ ਬਾਂਹ ਦਾ ਡਿਜ਼ਾਈਨ। ਤੇ ਇਹ ਆ ਮੈਚਿੰਗ ਸੂਟ ਤੇ ਇਹ ਸਲਵਾਰ ਦਾ ਕੱਪੜਾ ਹੈ ਤੇ ਇਹ ਆਪਾਂ ਲਾ ਕੇ ਤੇ ਇਹਦੇ ਡਿਜ਼ਾਈਨ ਬਣਾਉਣਾ। ਤੇ ਇਹ ਮੈਂ ਬਾਂਹ ਦੀ ਕਟਿੰਗ ਕਰ ਚੁੱਕੀ ਹਾਂ। ਤੇ ਠੀਕ ਹੈ ਜੀ, ਤੇ ਛੋਟੀ ਬਾਂਹ ਬਣਾ ਰਹੀ ਹਾਂ, ਇਹ 14 ਇੰਚ ਦੀ ਹੈ ਬਾਂਹ ਤੇ ਜ਼ਿਆਦਾ ਲੰਬਾਈ 'ਚ ਨਹੀਂ ਹੈਗੀ। ਇਹਦਾ ਆਪਾਂ ਡਿਜ਼ਾਈਨ ਬਣਾਵਾਂਗੇ ਤੇ ਪਲੀਜ਼ ਵੀਡੀਓ ਫੁੱਲ ਦੇਖਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਹ ਮੈਂ ਕਟਿੰਗ ਕਰ ਚੁੱਕੀ ਹਾਂ ਬਾਂਹ ਦੀ, ਇਹਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਤੇ ਉਸ ਤੋਂ ਬਾਅਦ ਆਹ ਦੇਖੋ, ਮੈਂ ਪੇਸਟਿੰਗ ਪੇਪਰ ਲਿਆ ਹੋਇਆ ਤੇ ਇਹਦੀ ਚੌੜਾਈ ਹੈਗੀ ਆ, ਇੱਥੋਂ ਹੈਗਾ 3 ਇੰਚ ਲੰਬਾਈ ਤੇ ਚੌੜਾਈ ਇਹਦੀ ਹੈਗੀ ਹੈ 15.5 ਇੰਚ, ਦੇਖ ਸਕਦੇ ਤੁਸੀਂ। ਤੇ ਤੁਸੀਂ ਆਪਣੀ ਚੌੜਾਈ ਬਾਂਹ ਦੇ ਹਿਸਾਬ ਨਾਲ ਲੈ ਲੈਣੀ, ਜਿੰਨੀ ਤੁਸੀਂ ਲੂਜ਼ ਰੱਖਣੀ ਆ ਉਹਦੇ ਹਿਸਾਬ ਨਾਲ ਲੈ ਲੈਣੀ ਇਹਦੀ ਚੌੜਾਈ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕਰਾਂਗੇ ਫੋਲਡ। ਇੱਦਾਂ ਕਰਕੇ ਆਪਾਂ ਇਹਨੂੰ ਫੋਲਡ ਕਰਨਾ। ਫੋਲਡ ਕਰਨ ਤੋਂ ਬਾਅਦ ਤੇ ਇੱਥੋਂ ਆਪਾਂ ਆਹ ਦੇਖੋ, ਬੰਦ ਸਾਈਡ ਤੋਂ ਆਪਾਂ ਇੱਥੋਂ 1.5 ਇੰਚ ਦੀ ਕਾਟ ਪਾਵਾਂਗੇ। ਆਹ ਦੇਖੋ ਤਾਂ, ਆਹ ਦੇਖੋ ਕੋਰਨਰ ਜਿਹਾ ਬਣਾ ਕੇ, ਆਹ ਦੇਖੋ, ਦੇਖ ਸਕਦੇ 1.5 ਇੰਚ ਇੱਥੋਂ ਇੱਦਾਂ ਕੋਰਨਰ ਬਣਾ ਕੇ ਇੱਥੋਂ ਆਪਾਂ ਇੱਦਾਂ ਕਾਟ ਪਾ ਦੇਣੀ ਆ। ਇੱਥੋਂ ਆਪਾਂ ਕਟਿੰਗ ਕਰ ਦੇਣਾ। ਤੇ ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਮਿੰਟਾਂ 'ਚ ਬਣ ਜਾਂਦਾ ਤੇ ਬਹੁਤ ਸੋਹਣਾ ਲੱਗਦਾ ਏ। ਇੱਥੋਂ ਆਪਾਂ ਕਟਿੰਗ ਕਰ ਦੇਣੀ ਆ। ਕਟਿੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਪੇਸਟਿੰਗ ਕਰ ਲਾਂਗੇ ਤੇ ਕੱਪੜਾ ਲੈ ਕੇ ਇਹਨੂੰ ਪੇਸਟ ਕਰ ਲੈਣਾ ਕੱਪੜੇ ਨਾਲ। ਠੀਕ ਹੈ ਜੀ, ਆਹ ਦੇਖੋ ਕੱਪੜਾ ਰੱਖਣਾ ਤੇ ਇਦਾਂ ਕਰਕੇ ਆਪਾਂ ਪੇਸਟ ਕਰ ਲੈਣਾ। ਤੇ ਇਹ ਐਕਸਟਰਾ ਕੱਪੜਾ ਮੈਂ ਕਟਿੰਗ ਕਰ ਦਾਂਗੀ, ਥੋੜਾ ਜ਼ਿਆਦਾ ਵਾ। ਤੇ ਆਪਾਂ ਸਿਰਫ ਥੋੜਾ ਜਿਹਾ ਪੈਰ ਦਾ ਮਾਰਜਨ ਛੱਡ ਕੇ ਤੇ ਆਪਾਂ ਰੱਖਣਾ ਤੇ ਬਾਕੀ ਸਾਰਾ ਆਪਾਂ ਕਟਿੰਗ ਕਰ ਦੇਣਾ। ਇੱਥੋਂ ਆਪਾਂ ਕਟਿੰਗ ਕਰ ਦਾਂਗੇ। ਕਟਿੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਪ੍ਰੈਸ ਨਾਲ ਪੇਸਟ ਕਰ ਲਾਂਗੇ। ਠੀਕ ਹੈ ਜੀ, ਤੇ ਇਹ ਮੈਂ ਪ੍ਰੈਸ ਨਾਲ ਪੇਸਟਿੰਗ ਕਰ ਲਿਆ ਕੱਪੜਾ। ਠੀਕ ਹੈ ਜੀ, ਕੱਪੜੇ ਨਾਲ ਅਟੈਚ ਕਰਤਾ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ, ਤੇ ਸਾਈਡ ਤੋਂ ਆਪਾਂ ਇਹਨੂੰ ਫੋਲਡ ਕਰ ਲੈਣਾ ਤੇ ਆਪਾਂ ਮਤਲਬ ਕੱਚੀ ਸੀਨ ਲਗਾਣੀ ਆ, ਮੋਟੀ ਸੀਨ ਲਗਾਣੀ ਆ, ਬਾਅਦ ਚ ਆਪਾਂ ਇਹਨੂੰ ਉਧੇੜ ਦੇਣੀ ਆ। ਠੀਕ ਹੈ ਜੀ, ਇੱਥੋਂ ਆਪਾਂ ਸੀਨ ਲਗਾ ਲੈਣੀ ਆ ਤੇ ਇਹ ਆਪਾਂ ਬਾਅਦ ਚ ਉਧੇੜ ਦੇਣੀ ਆ, ਮਤਲਬ ਕੱਚੀ ਲਗਾਣੀ ਆ। ਤੇ ਇਹਨੂੰ ਫੋਲਡ ਕਰ ਲੈਣਾ ਉਹਦੇ ਬਰਾਬਰ। ਤੇ ਫੋਲਡ ਕਰਨ ਤੋਂ ਬਾਅਦ ਆਪਾਂ ਲੈਣਾ ਬਾਂਹ ਦਾ ਕੱਪੜਾ, ਜਿਹੜੀ ਆਪਾਂ ਬਾਂਹ ਦੀ ਕਟਿੰਗ ਕੀਤੀ ਆ ਉਹ ਲਵਾਂਗੇ ਆਪਾਂ। ਆਹ ਦੇਖ ਸਕਦੇ ਤੁਸੀਂ।
ਤੇ ਇੱਥੋਂ ਆਪਾਂ ਇਹਦਾ ਆ ਦੇਖੋ, ਪੁੱਠੇ ਸਾਈਡ ਤੋਂ, ਪੁੱਠਾ ਸਾਈਡ ਆ ਤੇ ਪੁੱਠੇ ਸਾਈਡ ਤੋਂ ਆਪਾਂ ਅਟੈਚ ਕਰਨੀ ਆ। ਜਿਹੜਾ ਡਿਜ਼ਾਈਨ ਪੱਟੀ ਬਣਾਈ ਹੋਈ ਆ, ਇਹ ਪੁੱਠੇ ਸਾਈਡ ਤੋਂ ਅਟੈਚ ਕਰਾਂਗੇ। ਤੇ ਇਹਦੇ ਨਾਲ ਨਾਲ ਕੱਪੜੇ ਤੇ ਸੀਨ ਲਗਾਣੀ ਆ ਤੇ ਪੇਸਟਿੰਗ ਪੇਪਰ ਤੇ ਨਹੀਂ ਲਗਾਣੀ। ਤੇ ਕੱਪੜੇ ਦੇ ਬਿਲਕੁਲ ਪੇਸਟਿੰਗ ਪੇਪਰ ਦੇ ਨਾਲ ਨਾਲ ਸੀਨ ਲਗਾਣੀ ਆ ਤੇ ਸਫਾਈ ਸੀਨ ਲਗਾਣੀ ਆ। ਤੇ ਇੱਥੋਂ ਆਪਾਂ ਇਦਾਂ ਕੋਰਨਰ ਬਣਾ ਕੇ, ਆ ਦੇਖੋ, ਵਿੱਚ ਸੂਈ ਰੱਖ ਕੇ ਤੇ ਇੱਧਰਲੀ ਸਾਈਡ ਤੇ ਕਰਾਂਗੇ। ਫਿਰ ਇੱਥੇ ਵੀ ਆਪਾਂ ਕੋਰਨਰ ਬਣਾਉਣਾ, ਵਿੱਚ ਸੂਈ ਰਹਿਣ ਦੇਵਾਂਗੇ। ਸੂਈ ਰਹਿਣ ਤੋਂ ਬਾਅਦ ਆਪਾਂ ਫਿਰ ਉਹਨੂੰ ਘੁਮਾਵਾਂਗੇ ਤੇ ਫਿਰ ਦੂਜੀ ਸਾਈਡ ਤੇ ਇੱਥੇ ਫਿਰ ਆਪਾਂ ਇੱਥੇ ਕੋਰਨਰ ਜਿਹਾ ਬਣਾਵਾਂਗੇ ਤੇ ਫਿਰ ਆਪਾਂ ਸੀਨ ਲਗਾ ਦਾਂਗੇ। ਠੀਕ ਹੈ ਜੀ, ਸੀਨ ਲਗਾਤੀ ਹੈ ਤੇ ਉਸ ਤੋਂ ਬਾਅਦ ਆਪਾਂ ਵਿੱਚੋਂ ਕੱਪੜਾ ਕਟਿੰਗ ਕਰਨਾ। ਤੇ ਆ ਬਿਲਕੁਲ ਨਾਲ ਨਾਲ ਥੋੜਾ ਥੋੜਾ ਮਾਰਜਨ ਛੱਡ ਕੇ ਸੀਨ ਦਾ ਤੇ ਬਾਕੀ ਆਪਾਂ ਕਟਿੰਗ ਕਰ ਦੇਣੇ। ਕਟਿੰਗ ਕਰਨ ਤੋਂ ਬਾਅਦ ਆਪਾਂ ਕੋਰਨਰਾਂ ਤੇ ਛੋਟੇ ਛੋਟੇ ਕੱਟ ਲਗਾਵਾਂਗੇ ਧਾਗਾ ਛੱਡ ਕੇ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਦੂਜੇ ਸਾਈਡ ਤੇ ਕਰ ਲੈਣਾ। ਇੱਥੇ ਵੀ ਆਪਾਂ ਕੱਟ ਲਗਾ ਲਾਂਗੇ ਤਾਂ ਕਿ ਵਲ ਨਾ ਪਏ ਕੋਈ। ਇਹਨੂੰ ਦੂਜੀ ਸਾਈਡ ਤੇ ਪਲਟ ਦਾਂਗੇ। ਇਹਦੇ ਕੋਰਨਰ ਚੰਗੀ ਤਰ੍ਹਾਂ ਆਪਾਂ ਕਿਸੇ ਬਾਜ ਨਾਲ ਜਾਂ ਮਤਲਬ ਕਿਸੇ ਵੀ ਨੁਕੀਲੀ ਚੀਜ਼ ਨਾਲ ਆਪਾਂ ਇਹਨੂੰ ਇਹਦੇ ਕੋਰਨਰ ਕੱਢ ਲਾਂਗੇ ਚੰਗੀ ਤਰ੍ਹਾਂ, ਪੇਚਕਸ ਨਾਲ ਜਾਂ ਤੇ ਇਹਦੇ ਬਰਾਬਰ ਕਰ ਲਾਂਗੇ। ਤੇ ਇਹਨੂੰ ਤੁਸੀਂ ਪ੍ਰੈਸ ਨਾਲ ਵੀ ਸੈੱਟ ਕਰ ਸਕਦੇ ਹੋ। ਤੇ ਇਹਨੂੰ ਸੈੱਟ ਕਰਨ ਤੋਂ ਬਾਅਦ ਇਹਦੇ ਕਿਨਾਰੇ ਕਿਨਾਰੇ ਤੇ ਸੀਨ ਲਗਾਣੀ ਆ। ਇਹ ਆਪਾਂ ਪੱਕੀ ਸੀਨ ਲਗਾਣੀ ਹੈ, ਸਫਾਈ 'ਚ ਲਗਾਣੀ ਆ। ਠੀਕ ਹੈ ਜੀ, ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਦੇਖ ਸਕਦੇ ਤੁਸੀਂ ਕਿ ਮੇਰਾ ਬਾਂਹ ਦਾ ਡਿਜ਼ਾਈਨ ਬਣ ਰਿਹਾ, ਥੋੜਾ ਜਿਹਾ ਰਹਿ ਗਿਆ ਸਿਰਫ ਲੈਸ ਲਗਾਉਣ ਵਾਲੀ। ਇਹਦੇ ਕੋਰਨਰਾਂ ਤੇ ਆਪਾਂ ਸਫਾਈ 'ਚ ਸੀਨ ਲਗਾ ਲੈਣੀ ਹੈ। ਤੇ ਵਲ ਨਹੀਂ ਕੋਈ ਹੋਣਾ ਚਾਹੀਦਾ। ਜੇ ਵਲ ਹੋਏਗਾ ਤਾਂ ਤੁਹਾਡੀ ਮਤਲਬ ਬਾਂਹ ਸਹੀ ਨਹੀਂ ਲੱਗੇਗੀ। ਤੇ ਸਫਾਈ 'ਚ ਸੀਨ ਲਗਾਣੀ ਆ। ਤੇ ਇਹਦੇ ਵੀ ਸੇਮ ਆਪਾਂ ਇਦਾਂ ਕੋਰਨਰ ਜਿਹਾ ਬਣਾ ਕੇ ਸੀਨ ਲਗਾਣੀ ਆ।
ਤੇ ਸੀਨ ਲੱਗਣ ਤੋਂ ਬਾਅਦ ਆਪਾਂ ਲੈਸ ਲਗਾਵਾਂਗੇ ਤੇ ਧਾਗੇ ਕਟਿੰਗ ਕਰ ਲਾਂਗੇ ਆਪਾਂ। ਤਾਂ ਮੇਰੇ ਨਾਲ ਦੀ ਹੀ ਲੈਸ ਲਈ ਆ, ਇਹ ਆਪਾਂ ਲਗਾਵਾਂਗੇ। ਤੁਹਾਡੇ ਸੂਟ ਨਾਲ ਕੋਈ ਵੀ ਮੈਚਿੰਗ ਲੈਸ ਹੈਗੀ ਆ ਤੇ ਤੁਸੀਂ ਉਹ ਲੈ ਲੈਣੀ ਆ। ਤੇ ਆਹ ਦੇਖ ਸਕਦੇ ਤੁਸੀਂ, ਲੈਸ ਨੂੰ ਵਿੱਚ ਰੱਖ ਕੇ ਆਪਾਂ ਲਗਾਣੀ ਆ। ਇਦਾਂ ਕਰਕੇ ਵਿੱਚ ਰੱਖ ਕੇ ਆਪਾਂ ਸੀਨ ਲਗਾ ਦੇਣੀ ਹੈ। ਇਹ ਪੱਕੀ ਸੀਨ ਲਗਾਣੀ ਹੈ। ਇਹ ਵੀ ਸਫਾਈ 'ਚ ਸੀਨ ਲਗਾਣੀ ਹੈ ਕਿ ਤੁਹਾਡੀ ਲੈਸ ਬਰਾਬਰ ਹੋਣੀ ਚਾਹੀਦੀ ਹੈ। ਤੇ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ। ਇੱਕ ਲਾਈਕ ਜ਼ਰੂਰ ਕਰ ਦਿਓ ਤੇ ਤੁਸੀਂ ਵੀ ਟਰਾਈ ਕਰਿਓ, ਬਹੁਤ ਹੀ ਪਿਆਰੀ ਲੱਗਦੀ ਹੈ ਬਾਂਹ ਦਾ ਡਿਜ਼ਾਈਨ ਬਣਿਆ ਹੋਇਆ। ਤੇ ਇਹਦੇ ਆਪਾਂ ਸਫਾਈ ਚ ਕਿਨਾਰੇ ਕਿਨਾਰੇ ਤੇ ਸੀਨ ਲਗਾਣੀ ਹੈ ਤੇ ਲੈਸ ਇੱਕਦਮ ਬਰਾਬਰ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਲੈਸ ਲੱਗ ਚੁੱਕੀ ਹੈ ਤੇ ਮੇਰੀ ਬਾਂਹ ਤਿਆਰ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਥੋਂ ਆਪਾਂ ਲੈਸ ਕਟਿੰਗ ਕਰ ਦੇਣੀ ਹੈ ਤੇ ਇੱਥੇ ਆਪਾਂ ਜਿਹੜਾ ਕੋਰਨਰ ਇੱਥੇ ਬਟਨ ਵੀ ਲਗਾ ਸਕਦੇ ਹਾਂ। ਤੇ thank you for watching ਤੇ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ। ਤੇ ਦੇਖ ਸਕਦੇ ਤੁਸੀਂ ਕਿ ਮੇਰੀ ਬਾਂਹ ਕਿੰਨੀ ਵਧੀਆ ਬਣੀ ਹੈ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬਾਏ ਬਾਏ ਜੀ।